ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੜ੍ਹਕ ਮਾਰਨਾ, ਪੱਟਾਂ ਤੇ ਥਾਪੀ ਮਾਰਨੀ ਅਤੇ ਮੁੱਛਾਂ ਮਰੋੜ ਕੇ ਕਹਿਣਾ ਕਿ ਭਗਵੰਤ ਮਾਨਾ ਤੇਰੀਆਂ ਚੀਕਾਂ ਕਢਾ ਦਿਆਂਗਾ, ਤੇ ਦੂਸਰੇ ਪਾਸੇ ਵਿਜੀਲੈਂਸ ਅਤੇ ਵਿਜੀਲੈਂਸ ਉੱਚ ਅਧਿਕਾਰੀਆਂ ਦਾ ਸ਼ਿਕੰਜਾ ਮਜੀਠੀਆ ਉੱਤੇ। ਮਜੀਠੀਆ ਬੜਾ ਕਸੂਤਾ ਫਸ ਗਿਆ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ, ਗਨੀਵ ਕੌਰ ਮਜੀਠੀਆ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਕਿ ਸਾਡੇ ਨਾਲ ਧੱਕਾ ਕੀਤਾ ਗਿਆ ਹੈ, ਸਾਨੂੰ ਧੱਕੇ ਨਾਲ ਫਸਾਇਆ ਜਾ ਰਿਹਾ ਹੈ, ਮੇਰੇ ਪਤੀ ਦਾ, ਮੇਰੇ ਸਾਲੇ ਦਾ, ਮੇਰੇ ਭਰਾ ਦਾ ਕੋਈ ਦੋਸ਼ ਨਹੀਂ। ਇੱਕ ਪਾਸੇ ਚੀਕਾਂ ਮਾਰੀਆਂ ਜਾ ਰਹੀਆਂ ਨੇ, ਦੂਜੇ ਪਾਸੇ ਇੱਕ ਹੋਰ ਵੱਡੀ ਕਾਰਵਾਈ ਹੋ ਗਈ ਹੈ ਬਿਕਰਮਜੀਤ ਸਿੰਘ ਮਜੀਠੀਆ ਤੇ। ਬਿਕਰਮਜੀਤ ਸਿੰਘ ਮਜੀਠੀਆ ਨੂੰ ਬੋਲਣਾ, ਧਮਕਾਉਣਾ ਅਤੇ ਧੱਕੇ ਕਰਨਾ ਪਿਆ ਬਹੁਤ ਮਹਿੰਗਾ। ਇੱਕ ਪਾਸੇ 540 ਕਰੋੜ ਰੁਪਏ ਦਾ ਮਾਮਲਾ, ਦੂਸਰੇ ਪਾਸੇ 11,000 ਕਰੋੜ ਰੁਪਏ ਦੀ ਲੁੱਟ ਖਸੁੱਟ ਅਤੇ ਨਸ਼ੇ ਦੇ ਨਾਲ ਪੈਸਾ ਕਮਾਇਆ ਗਿਆ, ਬਦਲੇ ਵਿੱਚ ਹਥਿਆਰ ਸਪਲਾਈ ਕੀਤੇ ਗਏ। ਉਹ ਪੈਸਾ ਫਿਰ ਉਸ ਨੂੰ ਕਾਲੇ ਧਨ ਨੂੰ ਚਿੱਟਾ ਪੈਸਾ ਕਰਨ ਲਈ ਕਈ ਤਰ੍ਹਾਂ ਦੇ ਪੁੱਠੇ ਸਿੱਧੇ ਹੱਥ ਮਾਰੇ ਗਏ। ਸਾਈਪਰਸ ਦੇ ਬੈਂਕਾਂ ਦੇ ਵਿੱਚੋਂ ਪੈਸੇ ਦਾ ਆਦਾਨ ਪ੍ਰਦਾਨ ਕੀਤਾ ਗਿਆ। ਉਸ ਨੂੰ ਲੈ ਕੇ ਇੱਕ ਪਾਸੇ ਜਿੱਥੇ ਸਾਬਕਾ ਡੀਜੀਪੀ ਚਟੋਪਾਧਿਆਏ ਅਤੇ ਨਿਰੰਜਨ ਸਿੰਘ ਹੋਣਾਂ ਵੱਲੋਂ ਬਿਆਨਬਾਜ਼ੀ ਠੋਕ ਕੇ ਕੀਤੀ ਗਈ ਹੈ, ਗਵਾਹੀਆਂ ਠੋਕ ਕੇ ਕੀਤੀਆਂ ਗਈਆਂ, ਦਿੱਤੀਆਂ ਗਈਆਂ ਨੇ, ਉਧਰ ਅੰਮ੍ਰਿਤਸਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਅਤੇ ਉਹਨਾਂ ਦੇ ਸਮਰਥਕਾਂ ਵਿਰੁੱਧ ਵਿਜੀਲੈਂਸ ਛਾਪੇਮਾਰੀ ਦੌਰਾਨ ਸਰਕਾਰੀ ਕਰਮਚਾਰੀਆਂ ਨੂੰ ਆਪਣੀ ਡਿਊਟੀ ਤੋਂ ਰੋਕਣ ਦੇ ਦੋਸ਼ ਹੇਠ ਸਿਵਲ ਲਾਈਨ ਪੁਲਿਸ ਸਟੇਸ਼ਨ ਵਿੱਚ ਡੇਲੀ ਡਾਇਰੀ ਰਿਪੋਰਟ ਡੀਡੀਆਰ ਦਰਜ ਕਰ ਲਈ ਗਈ ਹੈ। ਵਿਜੀਲੈਂਸ ਟੀਮ ਨੇ ਦੋਸ਼ ਲਗਾਇਆ ਹੈ ਕਿ ਛਾਪੇਮਾਰੀ ਦੌਰਾਨ ਮਜੀਠੀਆ ਦੇ ਸਮਰਥਕਾਂ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਸਰੀਰਕ ਹਮਲਾ ਵੀ ਕੀਤਾ ਗਿਆ। ਪੁਲਿਸ ਮੁੱਢਲੀ ਜਾਂਚ ਕਰ ਰਹੀ ਹੈ। ਜੇਕਰ ਦੋਸ਼ ਸਾਬਤ ਹੁੰਦੇ ਹਨ ਤਾਂ ਡੀਡੀਆਰ ਐਫਆਈਆਰ ਵਿੱਚ ਤਬਦੀਲ ਕੀਤੀ ਜਾ ਸਕਦੀ ਹੈ। ਇਹ ਕਾਰਵਾਈ ਉਸ ਸਮੇਂ ਹੋਈ ਜਦੋਂ ਵਿਜੀਲੈਂਸ ਬਿਊਰੋ ਵੱਲੋਂ ਮਜੀਠੀਆ ਦੇ ਘਰ ਤੇ ਛਾਪਾ ਮਾਰਿਆ ਗਿਆ। ਇਸ ਮਾਮਲੇ ਨੇ ਸਿਆਸੀ ਗਰਮਾਹਟ ਵੀ ਪੈਦਾ ਕਰ ਦਿੱਤੀ ਹੈ, ਜਿੱਥੇ ਕਿ ਅਕਾਲੀ ਦਲ ਵੱਲੋਂ ਇਸ ਨੂੰ ਸਿਆਸੀ ਬਦਲੇ ਦੀ ਕਾਰਵਾਈ ਦੱਸਿਆ ਜਾ ਰਿਹਾ ਹੈ, ਜਦਕਿ ਸਰਕਾਰ ਵੱਲੋਂ ਕਾਨੂੰਨੀ ਕਾਰਵਾਈ ਨੂੰ ਜਾਇਜ਼ ਅਤੇ ਸਬੂਤਾਂ ਦੇ ਆਧਾਰ ਤੇ ਦੱਸਿਆ ਗਿਆ ਹੈ। ਵਿਜੀਲੈਂਸ ਟੀਮ ਨੇ ਦੋਸ਼ ਲਗਾਇਆ ਹੈ ਕਿ ਛਾਪੇਮਾਰੀ ਦੌਰਾਨ ਮਜੀਠੀਆ ਦੇ ਸਮਰਥਕਾਂ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ, ਸਰੀਰਕ ਹਮਲਾ ਵੀ ਕੀਤਾ। ਪੁਲਿਸ ਮੁੱਢਲੀ ਜਾਂਚ ਕਰ ਰਹੀ ਹੈ। ਜੇਕਰ ਦੋਸ਼ ਸਾਬਤ ਹੁੰਦੇ ਨੇ ਤਾਂ ਡੀਡੀਆਰ ਐਫਆਈਆਰ ਵਿੱਚ ਤਬਦੀਲ ਕੀਤੀ ਜਾਵੇਗੀ। ਯਾਨੀ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਪੱਟਾਂ ਉੱਤੇ ਥਾਪੀ ਮਾਰਨਾ, ਮੁੱਛਾਂ ਨੂੰ ਤਾਅ ਦੇਣਾ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਕਿ ਤੇਰੀਆਂ ਚੀਕਾਂ ਕਢਵਾ ਦਿਆਂਗੇ, ਤੇ ਦੂਸਰੇ ਪਾਸੇ ਧੱਕਾ ਮੁੱਕੀ ਕਰਨਾ ਵਿਜੀਲੈਂਸ ਸਰਵ ਦੇ ਉੱਚ ਅਧਿਕਾਰੀਆਂ ਦੇ ਨਾਲ, ਇਹ ਮਹਿੰਗਾ ਪਿਆ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ DDR ਕੱਟ ਦਿੱਤੀ ਗਈ ਹੈ। ਜੇ ਪੁਲਿਸ ਉਸ ਦੀ ਜਾਂਚ ਕਰ ਰਹੀ ਹੈ, ਜੇਕਰ ਜਾਂਚ ਸਹੀ ਨਿਕਲਦੀ ਹੈ ਤਾਂ ਬੜੀ ਵੱਡੀ ਕਾਰਵਾਈ ਹੋਵੇਗੀ। ਕਿਸ ਉੱਤੇ? Bikram Majithia ਤੇ। ਵੈਸੇ Bikram Majithia ਦੇ ਨੂੰ ਪੱਕੇ ਹੱਥ ਪਾਏ ਗਏ ਨੇ ਪੰਜਾਬ ਸਰਕਾਰ ਵੱਲੋਂ ਅਤੇ ਵਿਜੀਲੈਂਸ ਡਿਪਾਰਟਮੈਂਟ ਵੱਲੋਂ, ਕਿਉਂਕਿ ਪੰਜਾਬ ਪੁਲਿਸ ਨੇ ਕਿਹਾ ਹੈ ਕਿ ਅਸੀਂ ਪੱਕੇ ਹੱਥ ਪਾਏ ਨੇ, ਅਸੀਂ ਚੀਕਾਂ ਕਢਵਾਵਾਂਗੇ। ਚੀਕਾਂ Bikram Majithia ਦੀਆਂ ਪੈ ਰਹੀਆਂ ਨੇ, ਜਿਸ ਪਾਸੇ ਹੁਣ ਵਾਰ-ਵਾਰ ਜਿਹੜਾ ਰੌਲਾ ਪਾਇਆ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕਾਂ ਵੱਲੋਂ ਕਿ ਮਾਝੇ ਦੇ ਜਰਨੈਲ ਨੂੰ ਬਿਨਾਂ ਮਤਲਬ ਤੋਂ ਫਸਾਇਆ ਗਿਆ, ਲੇਕਿਨ Bikram Majithia ਦੇ ਖਿਲਾਫ ਜਿਹੜੇ ਦੋਸ਼ ਆਇਦ ਹੋਏ ਨੇ, ਉਹਨਾਂ ਨੂੰ ਲੈ ਕੇ ਵੱਡੀ ਕਾਰਵਾਈ ਹੋ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਇੱਕ ਪਾਸੇ 540 ਕਰੋੜ ਰੁਪਏ, ਦੂਸਰੇ ਪਾਸੇ 11,000 ਕਰੋੜ ਰੁਪਏ ਦਾ ਇੱਕ ਹੋਰ ਕੇਸ ਜਿਹੜਾ ਹੈ ਨਿਕਲ ਪਿਆ ਹੈ। Bikram Majithia ਦੇ ਸਾਥੀਆਂ ਵੱਲੋਂ ਖੁਲਾਸੇ ਕੀਤੇ ਗਏ ਸੀ 2014 ਦੇ ਵਿੱਚ। ਇਹ ਖੁਲਾਸਾ ਨਿਰੰਜਨ ਸਿੰਘ ਜੋ ਹੈਗੇ ਨੇ ਈਡੀ ਦੇ ਸਰਵਉੱਚ ਅਧਿਕਾਰੀ, ਜਿਹੜੇ ਸਾਬਕਾ ਡਾਇਰੈਕਟਰ ਨੇ, ਉਹਨਾਂ ਵੱਲੋਂ ਕੀਤੇ ਗਏ ਨੇ। ਧੰਨਵਾਦ।